Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਦੇ ਇਲੈਕਸ਼ਨ ਦੇ ਸਬੰਧ 'ਚ ਰੋਡ ਸ਼ੋਅ ਕੀਤਾ ਗਿਆ, ਜਿਹੜਾ ਕਿ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੇ ਬਹੁਤ ਭਾਰੀ ਉਤਸ਼ਾਹ ਦਿਖਾਇਆ ਔਰ ਭਰੋਸਾ ਦਵਾਇਆ ਕਿ ਸੰਧੂ ਸਮੁੰਦਰੀ ਜੀ ਨੂੰ ਪੂਰੀ ਸ਼ਾਨ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਵੋਟਾਂ ਪਾ ਕੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਜਾਏਗਾ। ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਗਲਤੀਆਂ ਪਹਿਲਾਂ ਸਾਡੇ ਕੋਲ ਹੋਈਆਂ ਨੇ, ਉਹ ਗਲਤੀ ਨਹੀਂ ਹੁਣ ਹੋਏਗੀ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਅਰੁਣ ਜੇਤਲੀ ਜੀ ਨੂੰ ਭੇਜਿਆ ਤਾਂ ਲੋਕਾਂ ਨੇ ਹਰਾ ਕੇ ਉਹਨਾਂ ਨੂੰ ਭੇਜ ਦਿੱਤਾ। ਉਹ ਦੇਸ਼ ਦੇ ਵਿੱਤ ਮੰਤਰੀ ਬਣੇ, ਪਰ ਪਿੱਛੇ ਭੌਂਕੇ, ਅੰਮ੍ਰਿਤਸਰ ਵੱਲ ਉਹਨਾਂ ਨੇ ਮੂੰਹ ਨਾ ਕੀਤਾ। ਫਿਰ ਦੂਸਰੀ ਟਰਮ ਆਈ ਤਾਂ ਭਾਰਤੀ ਜਨਤਾ ਪਾਰਟੀ ਨੇ ਹਰਦੀਪ ਪੁਰੀ ਜੀ ਨੂੰ ਭੇਜਿਆ, ਇਹਨਾਂ ਨੇ ਉਹਨਾਂ ਨੂੰ ਵੀ ਹਰਾ ਦਿੱਤਾ ਬਾਹਰੀ ਉਮੀਦਵਾਰ ਦਾ ਰੌਲਾ ਪਾ ਕੇ। ਪਰ ਹੁਣ ਸਰਦਾਰ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਬਹੁਤ ਹੀ ਲਾਇਕ ਨੇ, ਕਾਬਲ ਨੇ, ਉੱਚ ਵਿੱਦਿਆ ਹਾਸਲ ਕੀਤੀ ਹੈ, ਅਮਰੀਕਾ ਦੇ ਦੇਸ਼ ਦੇ ਰਾਜਦੂਤ ਰਹੇ ਨੇ, ਜਿਹੜੇ ਕਿ ਪਾਲਿਸੀਆਂ ਤੇ ਨੀਤੀਆਂ ਬਣਾਉਣੀਆਂ ਜਾਣਦੇ ਨੇ, ਜਿਹੜੇ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਬੇਰੁਜ਼ਗਾਰੀ ਖਤਮ ਕਰਨੀ, ਨਸ਼ਿਆਂ ਦਾ ਖਾਤਮਾ ਕਰਨਾ, ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਨੀ, ਇਹ ਅਹਿਮ ਮੁੱਦੇ ਨੇ ਜਿਹੜੇ ਕਿ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਲੋਕਾਂ ਦੀਆਂ ਨਜ਼ਰਾਂ ਸਰਦਾਰ ਤਰਨਜੀਤ ਸਿੰਘ ਸੰਧੂ ਤੇ ਲੱਗੀਆਂ ਹੋਈਆਂ ਹਨ ਕਿ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ। ਮੈਂ ਆਪਣੇ ਸਿਆਸੀ ਲਾਈਫ ਦੇ ਦੌਰਾਨ ਪਹਿਲੀ ਵਾਰ ਐਸਾ ਇੱਕ ਕੈਂਡੀਡੇਟ ਦੇਖਿਆ ਹੈ ਜਿਸ ਨੂੰ ਪਾਰਟੀ ਨੇ ਟਿਕਟ ਅਨਾਉਂਸ ਕੀਤੀ ਹੋਵੇ, ਅਨਾਉਂਸ ਵੀ ਨਾ ਅਜੇ ਕੀਤੀ ਹੋਵੇ, ਫੈਸਲਾ ਹੀ ਕੀਤਾ ਹੋਵੇ, ਤਾਂ ਅਮਰੀਕਾ ਦੇ ਵਿੱਚ ਵਸਦੇ ਪੰਜਾਬੀਆਂ ਨੇ ਅੱਠ ਸੌ ਤੀਹ ਕਰੋੜ ਰੁਪਈਆ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਜੀ ਨੂੰ ਦੇ ਕੇ ਅੰਮ੍ਰਿਤਸਰ ਭੇਜਿਆ ਕਿ ਉਹ ਜਾ ਕੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਕਰਨ ਔਰ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਨ।
ਜੇ ਦੇਖਿਆ ਜਾਵੇ, ਦੂਜੀਆਂ ਪਾਰਟੀਆਂ ਵੱਲੋਂ ਕਿਹਾ ਗਿਆ ਸੀ ਕਿ ਘਰ ਵਿੱਚ ਆਟੇ ਦੀ ਥੈਲੀ ਪਹੁੰਚਾਈ ਜਾਏਗੀ, ਹਜੇ ਤੱਕ ਕੁਛ ਵੀ ਨਹੀਂ ਕਿਹਾ।
ਇਹ ਸਾਰੀਆਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਜਿਹੜੇ ਕਹਿੰਦੇ ਸੀ ਘਰ ਘਰ ਆਟਾ ਪਹੁੰਚਾਵਾਂਗੇ, ਆ ਪਿਛਲੇ ਦਿਨੀ ਤੁਸੀਂ ਸੁਣਿਆ ਤੇ ਪੜ੍ਹਿਆ ਹੋਵੇਗਾ ਕਿ ਉਹਨਾਂ ਨੇ ਰੋਕ ਲਗਾ ਦਿੱਤੀ, ਮਿੱਲਾਂ ਨੂੰ ਕਹਿ ਦਿੱਤਾ ਕਿ ਆਟਾ ਪੀਸਣਾ ਬੰਦ ਕਰ ਦਿਓ। ਇਹ ਸਾਰੀਆਂ ਵੋਟਾਂ ਲੁਭਾਉਣ ਲਈ ਇਹ ਲੋਕ ਐਲਾਨ ਕਰਦੇ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਕਿੰਨੇ ਸਬਜ਼ ਬਾਗ ਦਿਖਾਏ ਲੋਕਾਂ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੇ ਦੌਰਾਨ, ਤਾਂ ਲੋਕਾਂ ਨੇ ਧੜਾ ਧੜ ਵੋਟਾਂ ਪਾਈਆਂ ਔਰ ਬਾਨਵੇਂ ਐਮਐਲਏ ਜਿਤਾ ਕੇ ਅਸੈਂਬਲੀ ਦੇ ਵਿੱਚ ਭੇਜੇ, ਮੁੱਖ ਮੰਤਰੀ ਭਗਵੰਤ ਮਾਨ ਜੀ ਬਣੇ। ਲੇਕਿਨ ਦੋ ਸਾਲਾਂ ਦੇ ਵਿੱਚ ਕੀਤਾ ਸਾਰਾ ਕੁਝ ਉਲਟ। ਜਿਹੜੇ ਕਹਿੰਦੇ ਸੀ ਅਸੀਂ ਆਮ ਆਦਮੀ ਹਾਂ, ਲੋਕਾਂ ਦੇ ਵਿੱਚ ਆਮ ਆਦਮੀ ਵਾਂਗ ਵਿਚਰਾਂਗੇ, ਉਹ ਲੋਕ ਅੱਜ ਸੌ ਅੱਜ ਬਾਰਾਂ ਸੌ ਬੋਡੀਗਾਰਡ ਲੈ ਕੇ ਮੁੱਖ ਮੰਤਰੀ ਫਿਰਦੇ ਨੇ। ਜਿਹੜੇ ਉਹਨਾਂ ਦੇ ਮਾਤਾ ਜੀ ਨੇ, ਸੌ ਗਨਮੈਨ ਉਹ ਲਈ ਫਿਰਦੇ ਨੇ। ਉਹਨਾਂ ਦੀ ਵਾਈਫ ਤੇ ਪਤਨੀ ਸੌ ਸੌ ਨੱਬੇ ਨੱਬੇ ਗਨਮੈਨ ਉਹ ਲੈ ਕੇ ਫਿਰਦੇ ਨੇ। ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਇੱਕ ਕਮਰੇ ਦੇ ਵਿੱਚ ਵੀ ਗੁਜ਼ਾਰਾ ਕੀਤਾ ਜਾ ਸਕਦਾ ਹੈ, ਅੱਜ ਪੰਜ ਕੋਠੀਆਂ ਤੇ ਮੁੱਖ ਮੰਤਰੀ ਨੇ ਕਬਜ਼ਾ ਕੀਤਾ ਹੋਇਆ ਹੈ। ਅੱਜ ਉਹ ਆਮ ਨਹੀਂ ਰਹੇ, ਉਹ ਖਾਸ ਬਣ ਗਏ। ਪੰਜਾਬ ਨੂੰ ਲੁੱਟਿਆ, ਦਬਲ ਕੇ ਲੁੱਟਿਆ। ਕੇਜਰੀਵਾਲ ਦੀ ਟੀਮ ਨੇ ਪੰਜਾਬ ਨੂੰ ਲੁੱਟਣ ਤੋਂ ਸਿਵਾਏ ਕੁਛ ਨਹੀਂ ਕੀਤਾ। ਭਾਵੇਂ ਗੁਜਰਾਤ ਦੀਆਂ ਚੋਣਾਂ ਹੁੰਦੀਆਂ ਸੀ, ਚਾਹੇ ਹਿਮਾਚਲ ਦੀਆਂ ਹੁੰਦੀਆਂ ਸੀ, ਚਾਹੇ ਝਾਰਖੰਡ ਦੀਆਂ ਹੁੰਦੀਆਂ ਸੀ, ਤੇ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਕੇ ਉੱਥੇ ਜਾ ਕੇ ਇਲੈਕਸ਼ਨ ਲੜੀਆਂ ਜਾਂਦੀਆਂ ਸਨ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਨਹੀਂ ਲੱਗਦਾ ਸੀ, ਉਹ ਤੇ ਐਵੇਂ ਲੱਗਦਾ ਸੀ ਜਿਵੇਂ ਇੱਕ ਪਾਇਲਟ ਹੋਵੇ ਕੇਜਰੀਵਾਲ ਦਾ, ਕਿ ਹੈਲੀਕਾਪਟਰ ਦੇ ਵਿੱਚ ਕੇਜਰੀਵਾਲ ਜੀ ਨੂੰ ਬਿਠਾਉਂਦਾ ਸੀ, ਪੰਜਾਬ ਦਾ ਖਜ਼ਾਨਾ ਲੁਟਾਉਂਦਾ ਸੀ ਤੇ ਜਾ ਕੇ ਦੂਸਰੇ ਸੂਬਿਆਂ ਦੇ ਵਿੱਚ ਉਹ ਜਾ ਕੇ ਸੈਰਾਂ ਕਰਾਉਂਦਾ ਸੀ, ਜਿਹੜਾ ਕਿ ਅੱਤ ਨਿੰਦਣਯੋਗ ਆ। ਹੁਣ ਪੰਜਾਬ ਦੇ ਲੋਕਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਹੈ। ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦੇ ਦਿੱਤਾ ਹੈ। ਇਸ ਲਈ ਹੁਣ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਭਿਆਨਕ ਇਹਨਾਂ ਪਾਰਟੀਆਂ ਵਾਸਤੇ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਵਾਸਤੇ ਬਿਲਕੁਲ ਚੜ੍ਹਦੀ ਕਲਾ ਵਾਲਾ ਹੋਏਗਾ। ਜਿਹੜਾ ਚਾਰ ਸੌ ਪਾਰ ਮੋਦੀ ਜੀ ਨੇ ਨਾਅਰਾ ਲਾਇਆ ਸੀ, ਉਹ ਚਾਰ ਸੌ ਪਾਰ ਅੱਜ ਨਜ਼ਰ ਆ ਰਿਹਾ ਹੈ। ਕੰਧ ਤੇ ਲਿਖਿਆ ਹੋਇਆ ਹਰ ਬੰਦਾ ਪੜ੍ਹ ਰਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੀਸਰੀ ਵਾਰ ਫਿਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ।